ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਵਾਰਸ ਪੰਜਾਬ ਜਥੇਬੰਦੀ ਦੇ ਮੁਖੀ Bhai Amritpal Singh ਦੀ ਇੱਕ ਝਲਕ ਵੇਖਣ ਲਈ ਪੰਥਕ ਧਿਰਾਂ ਬੇਤਾਬ ਦਿਖਾਈ ਦੇ ਰਹੀਆਂ। ਉੱਥੇ ਹੀ ਪਰੋਲ ਵਿੱਚ ਦਰਸਾਈਆਂ ਜਾਂ ਦਿੱਤੀਆਂ ਗਈਆਂ ਸ਼ਰਤਾਂ ਨੇ Bhai Amritpal Singh ਦੀਆਂ ਸੀਮਾਵਾਂ ਨੂੰ ਸੀਮਤ ਕਰ ਦਿੱਤਾ ਹੈ। ਕਹਿ ਸਕਦੇ ਹਾਂ ਕਿ Bhai Amritpal Singh ਲੋਕ ਸਭਾ ਸਪੀਕਰ ਦੇ ਦਫ਼ਤਰ ਤੱਕ ਜਾਣਗੇ, ਜਿੱਥੇ ਉਹਨਾਂ ਨੂੰ ਸਹੁੰ ਚੁਕਾਈ ਜਾਣੀ ਹੈ, ਜਿਸ ਤੋਂ ਬਾਅਦ Bhai Amritpal Singh ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਪਹੁੰਚਾ ਦਿੱਤੇ ਜਾਣਗੇ। ਇਸ ਦੇ ਨਾਲ ਹੀ ਸ਼ੇਖ ਅਬਦੁੱਲਾ ਰਾਸ਼ਿਦ ਨੂੰ ਵੀ ਸਹੁੰ ਚੁਕਾਈ ਜਾਏਗੀ, ਜਿਨ੍ਹਾਂ ਦੇ ਉੱਤੇ ਵੀ ਐਨ ਐਸ ਏ ਲੱਗੀ ਹੋਈ ਹੈ। ਬਾਰਾਮੂਲਾ ਹਲਕੇ ਤੋਂ ਉਹਨਾਂ ਨੇ ਆਜ਼ਾਦ ਤੌਰ ਤੇ ਚੋਣ ਲੜੀ ਤੇ ਉਮਰ ਅਬਦੁੱਲਾ ਨੂੰ ਹਰਾ ਕੇ ਲੋਕਾਂ ਦਾ ਵੱਡਾ ਫਤਵਾ ਹਾਸਲ ਕੀਤਾ। ਦੱਸਿਆ ਜਾਂਦਾ ਕਿ ਰਾਸ਼ਿਦ ਦੇ ਅੱਤਵਾਦੀਆਂ ਨਾਲ ਸੰਬੰਧ ਹੈ, ਉਹ ਉਹਨਾਂ ਦੀ ਮਦਦ ਕਰਦਾ ਰਿਹਾ ਹੈ। ਤਾਂ ਜਿਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਤਹਿਤ ਮਨੀ ਲਾਂਡਰਿੰਗ ਦਾ ਇੱਕ ਮਾਮਲਾ ਰਾਸ਼ਿਦ ਤੇ ਦਰਜ ਹੁੰਦਾ ਤੇ ਉਸ ਦੀ ਗ੍ਰਿਫਤਾਰੀ ਦੋ ਹਜ਼ਾਰ ਸਤਾਰਾਂ ਵਿੱਚ ਹੁੰਦੀ ਹੈ। ਦੋ ਹਜ਼ਾਰ ਉੱਨੀ ਤੋਂ ਦਿੱਲੀ ਦੀ ਤਿਹਾੜ ਜੇਲ੍ਹ ਵਿੱਚ ਬੰਦ ਹੈ ਸ਼ੇਖ ਅਬਦੁੱਲਾ ਰਾਸ਼ਿਦ। ਤਾਂ ਕਹਿ ਸਕਦੇ ਹਾਂ ਕਿ ਇਸ ਪ੍ਰਕਿਰਿਆ ਦੇ ਵਿੱਚ Bhai Amritpal Singh ਆਪਣੇ ਪਰਿਵਾਰਕ ਮੈਂਬਰਾਂ ਨੂੰ ਹੀ ਮਿਲ ਸਕਦਾ ਹੈ। ਕਹਿ ਸਕਦੇ ਹਾਂ ਕਿ ਲੋਕ ਸਭਾ ਸਪੀਕਰ ਦੇ ਦਫ਼ਤਰ ਤੱਕ ਸਖਤ ਸੁਰੱਖਿਆ ਪਹਿਰਾ ਨਜ਼ਰ ਆਏਗਾ, ਜਿੱਥੇ Bhai Amritpal Singh ਟੀਵੀ ਉੱਤੇ ਹੀ ਸਹੁੰ ਚੁੱਕਦੇ ਵਿਖਾਈ ਦੇਣਗੇ ਤੇ ਇੱਕ ਝਲਕ ਜਿਹੜੀ ਡੇਢ ਸਾਲਾਂ ਤੋਂ ਉਹਨਾਂ ਪਰਿਵਾਰਕ ਮੈਂਬਰਾਂ ਨੇ, ਸਮਰਥਕਾਂ ਨੇ ਜਾਂ ਖਡੂਰ ਸਾਹਿਬ ਦੇ ਲੋਕਾਂ ਨੇ ਨਹੀਂ ਦੇਖੀ, ਉਹ ਝਲਕ ਕੇਵਲ ਤੇ ਕੇਵਲ ਟੀਵੀ ਤੇ ਦਿਖਾਈ ਦੇਗੀ। ਇੱਥੇ ਵੀ ਦੱਸਣਾ ਜ਼ਰੂਰੀ ਹੈ ਕਿ Bhai Amritpal Singh ਦੀ ਪਰੋਲ ਨੂੰ ਲੈ ਕੇ ਕਾਫੀ ਮਾਮਲਾ ਸੁਰਖੀਆਂ 'ਚ ਦਿਖਾਈ ਦਿੱਤਾ ਤੇ ਹੁਣ ਸਹੁੰ ਚੁਕਾਉਣ ਦੀ ਪ੍ਰਕਿਰਿਆ ਮੁਕੰਮਲ ਹੋਣ ਜਾ ਰਹੀ ਹੈ। ਪਰੰਤੂ ਜਿਸ ਤਰ੍ਹਾਂ ਪੰਜਾਬ ਵਿੱਚ ਜੇਲ੍ਹ ਤਬਦੀਲੀ ਨੂੰ ਲੈ ਕੇ, ਉਹਨਾਂ ਦੀ ਪੱਕੀ ਰਿਹਾਈ ਨੂੰ ਲੈ ਕੇ ਸੰਘਰਸ਼ ਚੱਲ ਰਿਹਾ ਸੀ ਜਾਂ ਇੱਕ ਆਵਾਜ਼ ਉੱਠਦੀ ਦਿਖਾਈ ਦਿੱਤੀ, ਤਾਂ ਕਹਿ ਸਕਦੇ ਹਾਂ ਕਿ ਸਰਕਾਰਾਂ ਦੇ ਨਾਪੱਖੀ ਰਵੱਈਏ ਦੇ ਚਲਦਿਆਂ ਅਜਿਹਾ ਸੰਭਵ ਨਹੀਂ ਹੋ ਪਾ ਰਿਹਾ ਕਿ Bhai Amritpal Singh ਦੀ ਪੱਕੀ ਰਿਹਾਈ ਹੋਵੇ, ਕਿਉਂਕਿ ਸਰਕਾਰਾਂ ਦੀ ਮਨਮਰਜ਼ੀ ਦੇ ਆਲੇ ਦੁਆਲੇ ਘੁੰਮਦੀ ਹੈ Bhai Amritpal Singh ਦੀ ਰਿਹਾਈ। ਆਖਰ ਕਿੰਨਾ ਚਿਰ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਰਹਿਣਾ ਪਏਗਾ, ਇਹ ਸਰਕਾਰਾਂ ਦੀ ਮਰਜ਼ੀ ਤੇ ਨਿਰਭਰ ਕਰਦਾ ਹੈ। ਪਰੰਤੂ ਜਿਵੇਂ ਹੀ ਪੰਜਾਬ ਸਰਕਾਰ ਨੇ ਇੱਕ ਛੋਟਾ ਜਿਹਾ ਕਦਮ ਇਸ ਪੱਖ ਤੋਂ ਚੁੱਕਿਆ ਕਿ Bhai Amritpal Singh ਨੂੰ ਫਤਵਾ ਮਿਲਿਆ, ਸਹੁੰ ਚੁਕਾਈ ਜਾਣੀ ਚਾਹੀਦੀ ਹੈ, ਸਾਰੀ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਜਿਵੇਂ ਹੀ ਲੋਕ ਸਭਾ ਸਪੀਕਰ ਤੱਕ ਅਰਜ਼ੀ ਪੁੱਜਦੀ ਹੈ ਤਾਂ ਉਸ ਤੋਂ ਬਾਅਦ ਸਿਗਨਲ ਮਿਲਦਾ ਕਿ Bhai Amritpal Singh ਸਹੁੰ ਚੁੱਕ ਸਕਦੇ ਹੈ, Bhai Amritpal Singh ਨੂੰ ਪਰੋਲ ਮਿਲ ਸਕਦੀ ਹੈ। ਪਰ Bhai Amritpal Singh ਦੀ ਰਿਹਾਈ ਤੇ ਮਿਲੀ ਪਰੋਲ ਤੇ ਸੁਨੀਲ ਜਾਖੜ ਨੂੰ ਬਹੁਤ ਤਕਲੀਫ ਹੋਈ ਹੈ, ਜੋ ਭਾਜਪਾ ਦੇ ਪ੍ਰਧਾਨ ਹੈ। ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਗਈ ਤੇ ਉਹਨਾਂ ਨੇ ਵੱਡੇ ਇਤਰਾਜ਼ Bhai Amritpal Singh ਦੀ ਪਰੋਲ ਤੇ ਇਸ ਕਰਕੇ ਖੜ੍ਹੇ ਕੀਤੇ ਆ ਕਿ Bhai Amritpal Singh ਦੀ ਜੇ ਰਿਹਾਈ ਹੁੰਦੀ ਹੈ, ਜੇ ਉਹਨਾਂ ਨੂੰ ਪਰੋਲ ਦਿੱਤੀ ਗਈ ਹੈ, ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਭੜਾਸ ਕੱਢੀ ਤੇ ਦੱਸਿਆ ਕਿ Bhai Amritpal Singh ਲੋਕਾਂ ਤੇ ਲੋਕਤੰਤਰ ਲਈ ਵੱਡਾ ਖਤਰਾ ਹੈ। ਪਰੰਤੂ ਇੱਥੇ ਜਾਖੜ ਸਾਹਿਬ ਨੇ ਦੱਸਣ ਦੀ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਜਿਹੜੇ ਲੋਕਤੰਤਰ ਤੇ ਸੰਵਿਧਾਨ ਦੇ ਨਾਲ ਛੇੜਛਾੜ ਕਰਦੇ ਆ ਜਾਂ ਅਕਸਰ ਸੰਵਿਧਾਨ ਤੇ ਲੋਕਤੰਤਰ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਉਂਦੇ ਆ, ਉਹ ਕੇਵਲ ਸਿਆਸਤਦਾਨ ਨੇ। ਕੀ ਸਾਰਾ ਕੁਝ ਸਿਆਸਤਦਾਨ ਹੀ ਕਰ ਸਕਦੇ ਆ? ਇੱਥੇ ਵੀ ਕਹਿ ਸਕਦੇ ਹਾਂ ਕਿ ਭਾਜਪਾ ਦੇ ਜਾਂ ਆਰਐਸਐਸ ਦੇ ਬਹੁਤ ਸਾਰੇ ਅਜਿਹੇ ਆਗੂ ਨੇ ਜੋ ਲਗਾਤਾਰ ਪੰਜਾਬੀਆਂ ਦੇ ਪ੍ਰਤੀ, ਘੱਟ ਗਿਣਤੀਆਂ ਦੇ ਪ੍ਰਤੀ, ਸਿੱਖਾਂ ਦੇ ਪ੍ਰਤੀ ਤੇ ਪੰਜਾਬ ਦੇ ਪ੍ਰਤੀ ਹਮੇਸ਼ਾ ਹੀ ਅਜਿਹੇ ਭਾਸ਼ਣ ਦਿੰਦੇ ਆ, ਅਜਿਹੀ ਅੱਗ ਆਪਣੇ ਮੂੰਹ ਚੋਂ ਉਗਲਦੇ ਆ ਜਿਸ ਦੇ ਨਾਲ ਸਮਾਜ ਟੁੱਟਿਆ ਨਜ਼ਰ ਆਉਂਦਾ ਹੈ, ਜਿਸ ਦੇ ਨਾਲ ਕੜਵਾਹਟ ਨਜ਼ਰ ਆਉਂਦੀ ਹੈ। ਤੇ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਸਮਾਜ ਨੂੰ ਤਾਰ-ਤਾਰ ਕਰਨ ਲਈ ਭਾਜਪਾ ਆਗੂ ਬਿਆਨ ਦਾਗਦੇ ਆ, ਤਾਂ ਸਿੱਧੀ ਅੱਗ ਉਹਨਾਂ ਦੇ ਹਿਰਦੇ ਚੋਂ ਹੁੰਦੀ ਹੋਈ ਮੂੰਹ ਚੋਂ ਨਿਕਲਦੀ ਹੈ, ਤੇ ਉਸ ਸਮੇਂ ਜਾਖੜ ਸਾਹਿਬ ਦੀ ਚੁੱਪ ਕਿਉਂ ਨਹੀਂ ਟੁੱਟਦੀ? ਇੱਕ ਤਾਜ਼ਾ ਮਾਮਲੇ ਦੀ ਉਦਾਹਰਣ ਦਈਏ ਤਾਂ Kangnaranot ਦਾ ਮਾਮਲਾ ਜਿਸ ਤਰ੍ਹਾਂ ਕੁਲਵਿੰਦਰ ਕੌਰ ਦੇ ਨਾਲ ਨਜ਼ਰ ਆਇਆ ਸੀ, ਤਾਂ ਉਸ ਥੱਪੜ ਦੀ ਗੂੰਜ ਪੂਰੇ ਪੰਜਾਬ ਦੇ ਵਿੱਚ ਪਈ, ਪਰੰਤੂ ਸੁਨੀਲ ਜਾਖੜ ਦੇ ਕੰਨਾਂ ਤੱਕ ਇਹ ਆਵਾਜ਼ ਕਿਉਂ ਨਹੀਂ ਪਹੁੰਚੀ ਜਦੋਂ Kangnaranot ਨੇ ਕੁਲਵਿੰਦਰ ਕੌਰ ਨੂੰ ਦੇਖ ਕੇ ਇਹ ਗੱਲ ਕਹੀ, ਇਹ ਪੰਜਾਬੀ ਹੈ, ਇਹ ਸਿੱਖ ਹੈ, ਇਹ ਕਿਸਾਨ ਹੈ, ਇਹ ਖਾਲਿਸਤਾਨੀ ਹੈ, ਜਾਂ ਪੰਜਾਬ ਦੇ ਪ੍ਰਤੀ ਜਿਸ ਤਰ੍ਹਾਂ ਦੀ ਅੱਗ Kangnaranot ਨੇ ਉਗਲੀ ਸੀ ਤਾਂ ਉਸ ਦਾ ਨਤੀਜਾ ਕੁਲਵਿੰਦਰ ਕੌਰ ਨੇ ਚਪੇੜ ਦੇ ਰੂਪ ਵਿੱਚ ਦਿੱਤਾ। ਤੇ ਕਹਿ ਸਕਦੇ ਹਾਂ ਕਿ Kangnaranot ਦੇ ਜਾਂ ਭਾਜਪਾ ਆਗੂਆਂ ਦੇ ਮਨ ਵਿੱਚ ਕੀ ਕੁਝ ਚੱਲਦਾ ਹੈ। ਖੈਰ, ਅਜਿਹੀਆਂ ਘਟਨਾਵਾਂ ਲਈ ਕਹਿ ਸਕਦੇ ਹਾਂ ਕਿ ਭਾਜਪਾ ਸਾਰੀਆਂ ਸੀਮਾਵਾਂ ਨੂੰ ਪਾਰ ਕਰ ਲੈਂਦੀ ਹੈ, ਪਰੰਤੂ ਇਸ ਦੇ ਨਾਲ ਸੁਨੀਲ ਜਾਖੜ ਜਿਹੜੀਆਂ ਗੱਲਾਂ ਕਰ ਰਹੇ ਨੇ, ਜਿਸ ਦੇ ਨਾਲ ਕੇਂਦਰ ਵਿੱਚ ਰਹਿਣ ਵਾਲੀ ਭਾਜਪਾ ਦੇ ਮਨਸ਼ੇ ਵੀ ਸਾਫ਼ ਦਿਖਾਈ ਦਿੰਦੇ ਆ। ਇੱਥੇ ਵੀ ਦੱਸਣਾ ਜ਼ਰੂਰੀ ਹੈ ਕਿ ਜਾਖੜ ਸਾਹਿਬ, ਜਦੋਂ ਦੇਸ਼ ਦੇ ਵਿੱਚ ਵੱਡੇ ਲੋਕਤੰਤਰ ਦੀ ਗੱਲ ਹੁੰਦੀ ਹੈ ਤਾਂ ਇਸ ਲੋਕਤੰਤਰ ਦੇ ਵਿੱਚ ਹਰ ਬੰਦੇ ਨੂੰ ਜਿਉਣ ਦਾ, ਬੋਲਣ ਦਾ ਹੱਕ ਹੈ, ਪਰੰਤੂ ਜਿਸ ਤਰ੍ਹਾਂ ਤੁਸੀਂ ਪ੍ਰੈਸ ਕਾਨਫਰੰਸ ਕਰਕੇ Bhai Amritpal ਸਿੰਘ ਦਾ ਵਿਰੋਧ ਕੀਤਾ ਹੈ, ਜਾਂ ਅਸੀਂ ਵੀ Bhai Amritpal ਸਿੰਘ ਦੇ ਇੰਨੇ ਹਮਾਇਤੀ ਨਹੀਂ ਆ, ਪਰੰਤੂ ਇੱਕ ਜਿਸ ਤਰ੍ਹਾਂ ਦਾ ਫਤਵਾ Bhai Amritpal ਸਿੰਘ ਨੂੰ ਮਿਲਿਆ ਹੈ ਜਾਂ ਜਿਸ ਤਰ੍ਹਾਂ ਦੀਆਂ ਘਟਨਾਵਾਂ ਨੂੰ Bhai Amritpal ਸਿੰਘ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਪਰ ਇੰਨੇ ਵੱਡੇ ਅਪਰਾਧ ਨਹੀਂ ਹੈ ਜਿਸ ਤਰ੍ਹਾਂ ਦੀ ਸਜ਼ਾ Bhai Amritpal ਸਿੰਘ ਨੂੰ ਲਗਾਈ ਗਈ ਹੈ। ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ Bhai Amritpal ਸਿੰਘ ਦੇ ਨਾਲ ਅਸੀਂ ਵੀ ਸਹਿਮਤ ਨਹੀਂ ਹੁੰਦੇ, ਪਰੰਤੂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਸੁਨੀਲ ਜਾਖੜ ਨੇ ਇਹ ਗੱਲ ਕਹੀ ਹੈ ਕਿ Bhai Amritpal ਸਿੰਘ ਦੀ ਰਿਹਾਈ ਨਹੀਂ ਹੋਣੀ ਚਾਹੀਦੀ, Bhai Amritpal ਸਿੰਘ ਨੂੰ ਛੱਡਿਆ ਨਹੀਂ ਜਾਣਾ ਚਾਹੀਦਾ, ਇੱਥੋਂ ਤੱਕ ਕਿ ਉਹਨਾਂ ਨੇ Bhai Amritpal ਸਿੰਘ ਦੀ ਤੁਲਨਾ ਲਾਰੈਂਸ ਬਿਸ਼ਨੋਈ ਨਾਲ ਕਰ ਦਿੱਤੀ ਹੈ। ਤਾਂ ਕਹਿ ਸਕਦੇ ਹਾਂ ਕਿ ਲਾਰੈਂਸ ਬਿਸ਼ਨੋਈ ਦੇ ਖਿਲਾਫ ਵੀ ਬਹੁਤ ਸਾਰੇ ਅਪਰਾਧਿਕ ਮਾਮਲੇ ਦਰਜ ਹੈ, ਪਰੰਤੂ Bhai Amritpal ਸਿੰਘ ਦੇ ਪੂਰੇ ਮਾਮਲਿਆਂ ਤੇ ਨਿਗਾਹ ਮਾਰ ਲਈ ਜਾਵੇ, ਉਹਨਾਂ ਨੇ ਐਡਾ ਵੱਡਾ ਕੋਈ ਅਪਰਾਧ ਨਹੀਂ ਕੀਤਾ ਜਿੰਨੀ ਵੱਡੀ ਸਜ਼ਾ ਸਰਕਾਰਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਲਗਾ ਰੱਖੀ ਹੈ। ਤਾਂ ਕਹਿ ਸਕਦੇ ਹਾਂ ਕਿ ਐਨ ਐਸ ਏ ਲਗਾ ਕੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਦੀ ਵਾਇਲੇਸ਼ਨ ਕੀਤੀ ਜਾ ਰਹੀ ਹੈ, ਤਾਂ ਉਸ ਦਾ ਵਿਰੋਧ ਸਿਆਸੀ ਧਿਰਾਂ ਦੇ ਵਿੱਚ ਵੀ ਹੋ ਰਿਹਾ ਹੈ, ਲੋਕ ਵੀ ਕਰ ਰਿਹਾ ਹੈ ਤੇ ਫਤਵੇ ਦੇ ਰੂਪ ਵਿੱਚ ਜਿਹੜੀਆਂ ਸਰਕਾਰਾਂ ਨੂੰ ਚਪੇੜ ਮਾਰੀ ਗਈ ਹੈ, ਉਹ ਸਪਸ਼ਟ ਵੋਟ ਦੇ ਰੂਪ ਵਿੱਚ ਦਿਖਾਈ ਦਿੰਦੀ ਹੈ। ਕਹਿ ਸਕਦੇ ਹਾਂ ਕਿ ਭਾਜਪਾ ਦੀ ਮਨਸ਼ਾ ਇਹੀ ਹੈ ਕਿ ਨਾ ਤਾਂ ਬੰਦੀ ਸਿੰਘ ਛੱਡੇ ਜਾਣੇ ਹੈ ਤੇ ਜਿਸ ਤਰ੍ਹਾਂ ਦਾ ਹਵਾਲਾ ਸੁਖਬੀਰ ਸਿੰਘ ਬਾਦਲ ਨੇ ਦਿੱਤਾ ਸੀ ਕਿ ਸਾਡੀ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਮੁਲਾਕਾਤ ਹੁੰਦੀ ਹੈ ਤੇ ਬੰਦੀ ਸਿੰਘਾਂ ਦੇ ਮਸਲੇ ਤੇ, ਕਿਸਾਨਾਂ ਦੇ ਮਸਲੇ ਤੇ, ਪੰਜਾਬੀਆਂ ਨਾਲ ਹੋਰ ਬਹੁਤ ਸਾਰੇ ਮਸਲਿਆਂ ਤੇ ਭਾਜਪਾ ਨਾਲ ਗੱਲ ਸਿਰੇ ਨਾ ਚੜ੍ਹ ਸਕੀ, ਪਰੰਤੂ ਹੁਣ ਜਿਸ ਤਰ੍ਹਾਂ ਦੀ ਗੱਲ ਸੁਨੀਲ ਜਾਖੜ ਕਰ ਰਿਹਾ ਹੈ, ਉਸ ਤੋਂ ਇਹੀ ਸਪਸ਼ਟ ਹੁੰਦਾ ਕਿ ਨਾ ਤਾਂ Bhai Amritpal Singh ਇਹਨਾਂ ਸਰਕਾਰਾਂ ਨੇ ਛੱਡਣੇ ਹੈ ਤੇ ਨਾ ਹੀ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਹੈ। ਜਿਹੜਾ ਰਾਗ ਸਿੱਖ ਹਿਤੈਸ਼ੀ ਹੋਣ ਦਾ ਭਾਜਪਾ ਅਲਾਪਦੀ ਹੈ, ਉਹ ਕੇਵਲ ਬਿਆਨਾਂ ਵਿੱਚ ਹੀ ਦਿਖਾਈ ਦਿੰਦਾ ਹੈ। ਪਰੰਤੂ ਇੱਥੇ ਇਹ ਦੱਸਣਾ ਬੇਹੱਦ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਗੱਠਜੋੜ ਦੇ ਵਿੱਚ ਰਹਿ ਕੇ ਅਸੀਂ ਕਮਜ਼ੋਰ ਹੋ ਗਏ ਹਾਂ, ਸਾਨੂੰ ਕਮਜ਼ੋਰ ਕਰਕੇ ਰੱਖ ਦਿੱਤਾ ਹੈ, ਘੱਟ ਗਿਣਤੀਆਂ ਤੇ ਹੋ ਰਹੇ ਹਮਲੇ, ਇਸੇ ਦਾ ਨਤੀਜਾ ਕਿ ਸਰਕਾਰਾਂ ਖੇਤਰੀ ਪਾਰਟੀਆਂ ਨੂੰ ਤੋੜ ਰਹੀਆਂ ਤੇ ਕੇਂਦਰ ਵਿੱਚ ਰਹਿਣ ਵਾਲੀ ਭਾਜਪਾ ਦਾ ਵਤੀਰਾ ਜਾਂ ਵੱਖ-ਵੱਖ ਰਾਜਾਂ ਵਿੱਚ ਖੇਤਰੀਆਂ ਪਾਰਟੀਆਂ ਦੇ ਵਿੱਚ ਲਾਈ ਜਾ ਰਹੀ ਸੰਨ੍ਹ, ਇਸ ਗੱਲ ਦੀ ਤਸਵੀਰ ਬਿਆਨ ਕਰਦੀ ਹੈ ਕਿ ਜਦੋਂ ਸੱਤਾ ਵਿੱਚ ਹੋਣ ਵਾਲੀਆਂ ਸਰਕਾਰਾਂ ਦੇ ਅੰਦਰ ਹੰਕਾਰ ਆ ਜੇ, ਤਾਂ ਫਿਰ ਉਹਨਾਂ ਘੱਟ ਗਿਣਤੀ ਕੌਮਾਂ ਨੂੰ ਇਨਸਾਫ ਕਿੱਥੇ ਮਿਲ ਸਕਦਾ ਹੈ, ਫਿਰ ਅੰਮ੍ਰਿਤਪਾਲ ਸਿੰਘ ਰਿਹਾ ਕਿੱਥੇ ਹੋ ਸਕਦਾ ਹੈ, ਬੰਦੀ ਸਿੰਘਾਂ ਦੀ ਰਿਹਾਈ ਕਿੱਥੇ ਹੋ ਸਕਦੀ ਹੈ। ਪਰੰਤੂ ਸੁਨੀਲ ਜਾਖੜ ਨੇ ਜਿਸ ਤਰ੍ਹਾਂ ਤਸਵੀਰ ਸਪਸ਼ਟ ਕੀਤੀ ਹੈ, ਉਸ ਦੇ ਨਾਲ ਸਾਫ਼ ਨਜ਼ਰ ਆਉਂਦਾ ਹੈ ਕਿ Bhai Amritpal Singh ਦੀ ਤੁਲਨਾ ਲਾਰੈਂਸ ਗੈਂਗ ਨਾਲ ਕਰਕੇ ਇਹ ਦੱਸ ਦਿੱਤਾ ਹੈ ਕਿ Bhai Amritpal Singh Dibrugarh ਜੇਲ੍ਹ ਵਿੱਚ ਕਦੋਂ ਤੇ ਕਿੱਥੇ ਤੱਕ ਰੱਖੇ ਜਾਂਦੇ ਹੈ। ਬਾਕੀ ਕਾਨੂੰਨ ਤੱਕ ਦੀ ਜਿਹੜੀ ਲੜਾਈ ਵਕੀਲਾਂ ਵੱਲੋਂ ਅਦਾਲਤਾਂ ਦੇ ਵਿੱਚ ਲੜੀ ਜਾ ਰਹੀ ਹੈ, ਤਾਂ ਆਖਰ ਜਿਸ ਤਰ੍ਹਾਂ ਦਾ ਭਰੋਸਾ Bhai Amritpal Singh ਨੇ ਸਹੁੰ ਚੱਕਣ ਵੇਲੇ ਸੰਵਿਧਾਨ ਦੇ ਵਿੱਚ ਪ੍ਰਗਟ ਕੀਤਾ ਹੈ, ਤਾਂ ਉਹ ਪੱਖ ਵੀ ਕਿਤੇ ਨਾ ਕਿਤੇ ਅਦਾਲਤ ਵਿੱਚ ਜਾਏਗਾ, ਤਾਂ ਫਿਰ ਆਖਰੀ ਟੇਕ ਅਦਾਲਤਾਂ ਤੇ ਹੀ ਰਹਿ ਜਾਏਗੀ ਕਿ ਕਦੋਂ Bhai Amritpal Singh ਰਿਹਾ ਹੋ ਕੇ ਪੰਜਾਬ ਪੁੱਜਦੇ ਵਿਖਾਈ ਦਿੰਦੇ ਆ।